ਅੱਜ ਤੋਂ ਜਿਹੜੇ 5-7 ਸਾਲ ਪਹਿਲਾਂ ਗਏ ਨੇ ਲੋਕ, ਉਹਨਾਂ ਲਈ ਤਾਂ ਫਾਇਦਾ, ਉਹ ਤਾਂ ਵਧੀਆ ਨੇ ਉੱਥੇ ਨਾ।
ਹਾਂ ਹਾਂ, ਵੀ ਜਿਹੜਾ ਬੰਦਾ ਬੱਚਾ।
ਅੱਜ ਲੋ ਜੀ, ਆ ਗਈ ਭੂਆ ਆਪਣੀ ਭੋਲੀ। ਤੇਰਾ ਨਾਂ ਸਹੀ ਭੋਲੀ ਆ ਭੂਆ ਸਾਰਾ?
ਨਾ, ਮਲਕੀਤ ਕੌਰ।
ਮਤਲਬ ਭੋਲੀ ਦੇ ਨਾਂ ਤੇ ਜਾਣਦਾ।
ਮਲਕੀਤ ਕੌਰ।
ਮੇਰੇ ਬਾਪੂ ਦਾ ਨਾਮ ਮਲਕੀਤ ਸਿੰਘ ਹੈ, ਭੈਣ ਭਾਈਆਂ ਨੇ ਇਕੱਠੇ ਹੀ ਨਾ ਰੱਖਿਆ ਤੁਹਾਡਾ।
ਹਾਂ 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 ਹਾਂ, ਮੇਰਾ ਨਾਮ ਸਰਜੀਤ ਕੌਰ ਤੀ ਮੇਰਾ ਨਾਮ।
ਅੱਛਾ।
ਉਹ ਫਿਰ ਬੁੜੀ ਨੂੰ ਨਹੀਂ ਆਇਆ ਸਾਡੀ ਨੂੰ, ਫਿਰ ਮੇਰਾ ਨਾਮ ਮਲਕੀਤ ਕੌਰ ਕਰਤਾ।
ਅੱਛਾ। ਲੈ ਭੂਆ ਦੱਸ ਫਿਰ, ਤੂੰ ਤਾਂ ਕਹਿੰਦੀ ਆਸਟ੍ਰੇਲੀਆ ਤੋਂ ਮੁੜਦੀ ਨਹੀਂ, ਮੈਂ ਹਜੇ ਕਹਿੰਦੀ 2-3 ਸਾਲ ਨਹੀਂ ਹੋਈ, ਤੂੰ ਕਹਿੰਦੀ ਸੀ।
ਨਾ ਭਾਈ, ਉੱਥੇ ਮੇਰਾ ਤਾਂ ਜੀਅ ਨਹੀਂ ਲੱਗਿਆ ਹੈਗਾ।
ਅੱਛਾ।
ਇਕੱਲੇ ਰਹਿਣਾ ਸਾਰਾ ਦਿਨ, ਕਿੱਥੇ ਬੰਦਾ ਪਾਰਕਾਂ 'ਚ ਫਿਰਦਾ ਰਹੂਗਾ ਧੱਕੇ ਖਾਂਦਾ।
ਹਾਂ।
ਹੈਂ, ਕੁੜੀ ਤਾਂ ਹੁਣ ਤੜਕੇ 6 ਵਜੇ ਵਗ ਜਾਂਦੀ ਹੈ, ਆਥਣੇ 4:30 ਵਜੇ ਆਉਂਦੀਆਂ ਨੇ। ਹੈਂ।
ਉਹਦਾ ਰਹਿਣਾ ਬਸੇਰਾ ਕਿਵੇਂ ਆ, ਵੀ ਕਿਵੇਂ ਰਹਿੰਦੇ ਨੇ ਕੀ?
ਹਾਂ, ਰਹਿਣ ਬਸੇਰਾ ਕੁਛ ਨਹੀਂ ਹੈਗਾ। ਜਿਹਨੇ ਜਿਹੜੇ ਬੰਦੇ ਤਾਂ ਕੰਮ ਕਰਦੇ ਨੇ, ਉਹਨਾਂ ਦੇ ਤਾਂ ਟਾਈਮ ਪਾਸ ਨੇ।
ਹੂੰ।
ਜਿਹੜਾ ਬੰਦਾ ਵਿਹਲਾ, ਉਹਦਾ ਤਾਂ ਕੋਈ ਟਾਈਮ ਪਾਸ ਨਹੀਂ ਹੈਗਾ।
ਮੰਨ ਲਾ ਅੱਜ ਤੋਂ ਜਿਹੜੇ 5-7 ਸਾਲ ਪਹਿਲਾਂ ਗਏ ਨੇ ਲੋਕ, ਉਹਨਾਂ ਲਈ ਤਾਂ ਫਾਇਦਾ, ਉਹ ਤਾਂ ਵਧੀਆ ਨੇ ਉੱਥੇ ਨਾ।
ਹੂੰ। ਹਾਂ ਹਾਂ, ਵੀ ਜਿਹੜਾ ਬੰਦਾ ਬੱਚਾ
ਅੱਜ ਜਿਹੜੇ ਅੱਜ ਜਾਂਦੇ ਨੇ ਉਹਨਾਂ ਨੂੰ ਕੋਈ ਉਹ ਨਹੀਂ, ਜਿਹੜੇ ਹੁਣ ਜਾਂਦੇ ਨੇ।
ਕਿਸੇ ਕਿਸੇ ਦੇ ਨਿੱਕਾ ਬੱਚਾ ਹੈਗਾ ਕੋਲੇ, ਉਹ ਬੱਚੇ ਸਾਂਭਣ ਵਾਸਤੇ ਬੁੜੀਆਂ ਠੇਰੀਆਂ ਜਾਂਦੀਆਂ ਨੇ, ਉਹ ਉਹਨਾਂ ਦਾ ਟਾਈਮ ਪਾਸ ਹੋ ਜਾਂਦਾ।
ਹਾਂ। ਹੂੰ। ਸਹੀ ਗੱਲ ਆ।
ਜਿਹੜਾ ਬੰਦਾ ਮੇਰੇ ਵਰਗਾ ਜਾਂਦਾ ਉੱਥੇ ਘੁੰਮਣ ਵਾਸਤੇ, ਜਦੋਂ ਉਹਨਾਂ ਦੀ ਬੋਲੀ ਨਾ ਕਿਸੇ ਬੋਲੀ ਦੀ ਸਮਝ ਨਹੀਂ ਆਉਂਦੀ, ਆਪਦੀ ਬੋਲੀ ਸਮਝਾਈ ਨਹੀਂ ਜਾਂਦੀ ਉਹਨਾਂ ਨੂੰ, ਹੈਂ, ਫਿਰ ਉੱਥੇ ਕੋਈ ਫਾਇਦਾ ਨਹੀਂ ਹੈਗਾ।
ਹਾਂ। ਉਹ ਵੀ ਭੂਆ ਕੀ ਕੰਮਾਂ ਚੋਂ ਕੰਮ ਆ ਕੋਈ ਆਪਾਂ 25-30 ਲੱਖ ਲਾ ਕੇ ਉੱਥੇ ਕਰਦੇ ਦਿਹਾੜੀਆਂ ਗੇ।
ਹਾਂ, ਦਿਹਾੜੀਆਂ, ਹਾਂ।
ਉਹਦੇ ਤਾਂ ਆਪਾਂ 5 ਲੱਖ ਚੱਕ ਕੇ ਨਹੀਂ ਫੜਾਉਂਦੇ ਇੱਕ ਦੂਜੇ ਨੂੰ।
ਉਹ ਤਾਂ ਹੈਗੀ ਹੋਈ ਆ, ਦਿਹਾੜੀ ਆ ਬਾਈ ਉੱਥੇ ਤਾਂ।
ਉੱਥੇ ਕੋਈ ਜਵਾਕ ਸਾਂਭਦਾ ਤੇ ਕੋਈ ਕੁਛ ਕਰਦਾ, ਉਹ ਕੋਈ ਕੰਮ ਤਾਂ ਨਹੀਂ ਸਾਲਾ, ਕੋਈ ਦਿਹਾੜੀ ਵੀ ਕਰਦੀ ਲਾ ਕੇ ਗੱਲਾਂ ਕਰਨਗੇ ਉਹਦੇ ਵੱਡੀਆਂ ਵੱਡੀਆਂ ਆ ਕੇ।
ਹਾਂ। ਜਿਹੜਾ ਬੰਦਾ ਉਹ ਜੱਜ ਲੱਗਿਆ ਹੋਇਆ, ਉਹਨੇ ਜਾ ਕੇ ਕੇਰਾ ਉਹਨਾਂ ਦੇ ਥੱਲੇ ਦਿਹਾੜੀ ਕਰਨੀ ਹੈ।
ਹਾਂ। ਹਾਂ।
ਹਾਂ, ਉਦੋਂ।
ਮੈਂ ਤਾਂ ਉੱਥੇ ਕੋਈ ਹੋਟਲਾਂ 'ਚ ਭਾਂਡੇ ਮਾਂਜਦਾ ਕੋਈ, ਮੈਂ ਫੋਨ ਲਾਇਆ ਯਾਰ ਦੋਸਤ ਨੇ ਆਪਣੇ, ਚੱਲ ਉਹ ਚੱਲ ਫੁੱਕ ਵਿੱਚ ਤਾਂ ਫੁਕਰੇ ਬਥੇਰੇ ਨੇ ਲੋਕ ਨਾ, ਉਹ ਚੱਲ ਪਾੜ ਬਾਈ ਨਹੀਂ ਮਾਰਦਾ, ਉਹ ਕਹਿ ਦਿੰਦੇ ਨੇਗੇ ਬਾਈ ਕੋਈ ਮੈਂ ਜਵਾਕ ਸਾਂਭਦਾ।
ਹਾਂ ਹਾਂ, ਕੋਈ ਹੋਟਲਾਂ 'ਚ। ਹਾਂ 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 ਹਾਂ, ਉਹ ਤਾਂ ਪਤਾ ਹੀ, ਉਹ ਤਾਂ ਪਤਾ ਹੀ ਹੈ।
ਇੱਕ ਆਪਣਾ ਮੁੰਡਾ ਯਾਰ ਦੋਸਤ ਆ, ਉਹ ਕਹਿੰਦਾ ਵੀ ਪੇਂਟਿੰਗ ਦਾ ਕੰਮ ਕਰਦਾ ਹਨਾ ਮੈਂ, ਉਹ ਲਿਬੜਾ ਤੇ ਬੜਾ ਵਿਚਾਰਾ ਮੈਨੂੰ ਵੀਡੀਓ ਕਾਲ ਵੀ ਕਰ ਲੈਂਦਾ ਗਾ।
ਹਾਂ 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 ਹਾਂ। ਕੋਈ ਟੂਟੀਆਂ ਦਾ ਕੰਮ ਕਰਦਾ, ਕੋਈ ਪੇਂਟਿੰਗ ਦਾ ਕਰਦਾ, ਕੋਈ ਉੱਥੇ ਸਬਜ਼ੀਆਂ ਦੇ ਬਿੱਲ ਕੱਟਦਾ, ਕੋਈ ਕੱਪੜੇ ਦੇ ਬਿੱਲ ਕੱਟਦਾ, ਹੈਂ, ਕੋਈ ਆਹੀਆਂ ਹੀ ਗੱਲਾਂ ਨਹੀਂ ਹੋਰ ਉੱਥੇ ਕੋਈ ਵੱਖਰੀ ਗੱਲ ਤਾਂ ਹੈ ਨਹੀਂ।
ਹਾਂ, ਵੀ ਜੋ ਉਹੀ ਕੰਮ ਉਰੇ ਕਰ ਲੈਣ, ਉੱਥੇ 25-30 ਲੱਖ ਲਾ ਕੇ ਕੰਮ ਕਰਦੇ ਨੇ। ਹਾਂ। ਆਹ ਡੀਪੂ ਚਾਰ ਵਾਰ ਆਸਟ੍ਰੇਲੀਆ ਜਾਇਆ ਜੀ, ਪਰ ਇਹਦਾ ਜੀਣ ਲੱਗਦਾ ਠੀਕ ਆ।
ਹਾਂ, ਤੇ ਆਪਦਾ ਘਰ ਆਪਦਾ ਹੀ ਆ ਇੱਕ ਵੱਖਰਾ।
ਉਹੀ ਗੱਲ, ਪੰਜਾਬ ਤਾਂ ਪੰਜਾਬ ਹੀ ਹੁੰਦਾ ਨਾ, ਆਪਦਾ ਘਰ ਤਾਂ ਭੂਆ।
ਬਸ ਉੱਥੇ ਆਹ ਚੀਜ਼ ਆ ਵੀ ਉਹਨਾਂ ਦਾ ਪੈਸਾ ਵੱਡਾ, ਉਹਨਾਂ ਦਾ ਪੈਸਾ ਵੱਡਾ ਵੀ ਤਾਂ ਗਾ ਜੇ ਆਪਣਾ ਪੰਜਾਬ ਦੇ ਵਿੱਚ ਕੁਝ ਬਣੇ।
ਉਹ ਭੂਆ ਪੈਸਾ ਵੱਡਾ ਵੀ ਫੇਰ ਜੇ ਆਪਾਂ 25-30 ਲੱਖ ਲਾ ਕੇ ਜਾਂਦੇ ਆ, ਉਹ 25-30 ਲੱਖ ਹੋਈ ਤਾਂ ਨਹੀਂ ਮੁੜ ਜਾਂਦਾ, ਉਹ ਕਦੋਂ ਮੁੜਦਾ?
ਹਾਂ ਹਾਂ ਹਾਂ, ਉਹ ਆਪਣਾ ਨਾਲੇ ਆਪਾਂ ਨੂੰ ਉਹ ਮਾਸੇ ਪੈਸਾ ਆਪਾਂ ਨੂੰ ਬਚਾਉਣ ਦਿੰਦੇ ਹੀ ਨਹੀਂ ਹੈਗੇ।
ਉਹੀ ਤਾਂ ਗੱਲ ਆ।
ਆਪਾਂ ਨੂੰ ਪੈਸਾ ਉਹ ਉਨਾ ਕੁ ਆਪਣੇ ਪੱਲੇ ਪੈਂਦਾ ਜਿੰਨਾ ਕੁ ਆਪਾਂ ਖਾ ਪੀ ਲਈ ਉੱਥੇ।
ਆਹ ਦੇਖ ਲਓ ਭਾਈ, ਇਹ ਪੈਸਾ ਦਿੰਦੇ ਆ ਉਹ ਆਪਦਾ ਪੈਸਾ ਉੱਥੇ ਹੀ ਲਵਾਈ ਜਾਂਦੇ ਨੇਗੇ।
ਹੈਂ। ਹਾਂ, ਦਿੰਦੇ, ਹਾਂ, ਉੱਥੇ ਹੀ ਲੱਗੀ ਜਾਂਦਾ ਉਹਨਾਂ ਦਾ।
ਕੋਈ ਘਰ ਕਿਰਾਏ ਤੇ ਲਾ ਲਾ, ਰੈਂਟ ਤੇ ਲਾ ਲਾ ਹਨਾ, ਕਿਸ਼ਤਾਂ ਦੇ ਘਰ ਲਾ ਲਾ, ਕਿਸ਼ਤਾਂ ਦੀ ਗੱਡੀ।
ਹਾਂ ਹਾਂ, ਕਿਸ਼ਤਾਂ ਤੇ ਮਰਿਆ ਇੱਕ ਇੱਕ ਚਾਰ।
ਹੁਣ ਇਹ ਬੰਦਾ ਮੰਨ ਲਾ ਉੱਥੋਂ ਲੱਖ ਰੁਪਏ ਮਹੀਨੇ ਦਾ ਕਮਾਉਂਦਾ, ਉਹ ਲੱਖ ਚੋਂ ਐਸਾ ਉਧਰਲੇ ਹਿਸਾਬ ਨਾਲ ਲੱਖ ਵੀ ਸਸਤੀ ਆ।
ਹਾਂ, ਉਹਦਾ ਲੱਖ ਦਾ ਤਾਂ 60 ਦਾ ਗਿਆ ਉਹਨਾਂ ਦਾ।
ਆਪਣਾ ਡੇਢ ਕੁ ਉਧਰਲਾ ਡੇਢ ਕੁ 1500 ਰੁਪਏ, 1500 ਡਾਲਰ ਆਪਣੇ ਲੱਖ ਬਣ ਜੂ।
ਹਾਂ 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 ਹਾਂ
ਹੁਣ ਉਧਰਲਾ 1500 ਡਾਲਰ ਹੋਰ ਘਰ ਦੇ ਖਰਚੇ ਲਾ ਲਾ, ਗੱਡੀ ਦੀ ਕਿਸ਼ਤ ਲਾ ਲਾ, ਹੋਰ ਕੋਈ ਖਰਚਾ ਪਾਣੀ ਲਾ ਲਾ, ਕਿਉਂ, ਕੀ ਬਣਿਆ?
ਹਾਂ ਹਾਂ। ਇੰਨਾ ਕਾ ਬੰਦਾ ਫੁਕਰਾ ਹੋ ਜਾਂਦਾ ਉੱਥੇ ਜਾ ਕੇ।
ਹਾਂ।
ਬੰਦਾ ਗੱਡੀ ਤੇ ਚੜ ਜਾਂਦਾ, ਗੱਡੀ ਤੇ ਉਹ ਕਿਵੇਂ ਚੜਦਾ?
ਆਹ ਦੇਖੋ ਭਾਈ, ਜਿਹੜਾ ਪਿੰਡ ਚ ਦਾ ਕਹਣਾ, ਜਿਹੜਾ ਉਰੇ ਕੋਈ ਮੋਟਰਸਾਈਕਲ ਲੈਂਦਾ ਜਾਂ ਜਾਣ ਸਾਰ ਉੱਥੇ ਜਾਣ ਸਾਰ ਗੱਡੀ ਲੈ ਲੈਂਦਾ ਹਨਾ, ਜੇ ਕਿਸ ਤਰ੍ਹਾਂ ਗੱਡੀ ਮਿਲ ਜਾਂਦੀ ਉੱਥੇ ਹਰੇਕ ਚੀਜ਼।
ਕਿਸ ਹਾਂ, ਕਿਸ਼ਤਾਂ ਦੀਆਂ ਗੱਡੀਆਂ ਨੇ, ਕਿਸ਼ਤਾਂ ਤੇ ਗੱਡੀ ਪੰਜਾਬ 'ਚ ਵੀ ਮਿਲ ਜੂਗੀ ਜੇ ਮੋੜੀ ਜਾਊਗਾ ਬੰਦਾ।
ਹਾਂ, ਸਹੀ ਗੱਲ ਆ। ਸਹੀ ਗੱਲ ਆ।
ਹੈ ਮਿਲਦਾ ਆਪਣੇ ਕੀ ਨਹੀਂ ਮਿਲਦਾ ਆਪਣੇ, ਹੈਂ।
ਸਹੀ ਗੱਲ ਆ। ਸਹੀ ਗੱਲ ਆ।
ਪਰ ਜਿਹੜਾ ਆਪਣੇ ਆਪਦੇ ਆਪਦੇ ਪੰਜਾਬ ਦੇ ਵਿੱਚ ਸੋਨੇ ਦੀ ਚਿੜੀ ਆ ਪੰਜਾਬ ਆਪਣੇ।
ਉਹ ਗੱਲ ਤਾਂ ਫਿਰ ਉਹੀ ਆ ਨਾ, 25 ਲੱਖ ਰੁਪਏ ਦਾ ਕੋਈ ਮਰਜ਼ੀ ਖਰੀਦ ਲੈ, ਉਹਦੇ ਕੰਮ ਰੋੜ ਲੈ ਆਪਦਾ।
ਹਾਂ ਹਾਂ, ਗੁਰੂਆਂ ਪੀਰਾਂ ਦੀ ਧਰਤੀ ਆ ਆਪਣੀ ਤਾਂ।
ਹਾਂ, ਫਿਰ ਉਹੀ ਤਾਂ ਗੱਲ ਆ।
ਹੈ ਉੱਥੇ ਹੈ ਕੀ? ਕੱਖ ਨਹੀਂ। ਮੇਰੇ ਦੇਖਣ 'ਚ ਤਾਂ ਕੁਛ ਹੈ ਨਹੀਂ ਪਈ ਉੱਥੇ। ਜੇ ਹੋਰ ਲੋਕਾਂ ਨੂੰ ਚੰਗਾ ਲੱਗਦਾ ਗਾ, ਉਹ ਦੁਨੀਆ ਜਾਈ ਜਾਂਦੀ ਹੈ। ਕੈਨੇਡਾ ਦੇ ਵਿੱਚ ਦੇਖੋ ਬੁਰਾ ਹਾਲ ਹੋ ਰਿਹਾ। ਹੈਂ,
ਕੈਨੇਡਾ ਦਾ ਬਹੁਤ ਬੁਰਾ ਹਾਲ ਆ। ਕੈਨੇਡਾ ਵਾਲੇ ਤਾਂ ਹੁਣ ਕਹਿੰਦੇ ਵੀ ਆਊ ਨਾ ਵੀ ਨਵਾਂ ਮੁੰਡਾ ਤਾਂ ਉਰੇ।
5000 ਬੰਦਾ ਰੋਜ਼ ਕੱਢ ਦਿੰਦੇ ਨੇ ਉਹ ਲਾ ਕੇ, ਅਗਲਾ ਜ਼ਮੀਨਾਂ ਵੇਚ ਕੇ ਵਗ ਗਿਆ। ਉਹ ਮਗਰੋਂ ਕੀ ਕਰੂਗਾ?
ਹੁਣ ਮੇਰੀ ਗੱਲ ਸੁਣੋ, ਉਰੇ ਤਾਂ ਹੁਣ ਸੱਚਾਈ ਦੱਸਦਾ ਨਾ ਇੱਕ, ਉਰੇ ਤਾਂ ਆਪਾਂ ਦੇਖਿਆ ਕੁੜੀਆਂ ਨੂੰ ਮੋਟਰਸਾਈਕਲ ਛੱਡ ਕੇ ਆਉਣਾ ਸੈਂਟਰਾਂ 'ਚ ਵੀ ਸਾਡੀ ਕੁੜੀ ਆ, ਬੱਸ ਤੇ ਨਹੀਂ ਚੜਾਉਂਦੇ ਭਾਈ, ਜ਼ਮਾਨਾ ਖਰਾਬ ਹੈਗਾ।
ਨਾ ਤੁਰਦਾ ਨਾ ਧਾਕਦਾ ਉਹ। ਹਾਂ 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 ਹਾਂ।
ਵੀ ਉੱਥੇ ਨਹੀਂ ਕੁੜੀਆਂ ਜਾਂਦੀਆਂ ਹੈਗੀਆਂ, ਉੱਥੇ ਆਪਾਂ ਜਹਾਜ਼ ਚੜਾਇਆ ਆਉਣਾ ਦਿੱਲੀ ਤੋਂ, ਵੀ ਉੱਥੇ ਕੁੜੀਆਂ ਨਾਲ ਕੌਣ ਜਾਂਦਾਗਾ
ਉਹ ਹਾਂ, ਉੱਥੇ ਪੰਜ ਪੰਜ ਮੁੰਡੇ, ਇੱਕ ਇੱਕ ਕੁੜੀ ਪੰਜ ਪੰਜ ਨਾਲ ਫਿਰਦੀ ਆ, ਆਪਦੇ ਖਰਚੇ ਦੀ ਮਾਰੀ, ਆਪਦੇ ਖਰਚੇ ਦੀ।
ਫੇਰ?
ਉੱਥੇ ਮਾਂ ਪਿਓ ਅੰਨੇ ਹੋਏ ਹੋਏ ਨੇ, ਜਿਹੜੇ ਕੁਮਾਰੀਆਂ ਕੁੜੀਆਂ ਨੂੰ ਭੇਜਦੇ ਨੇ, ਅੰਨੇ ਹੋਏ।
ਆਹ ਦੇਖ ਲਓ, ਸੱਚਾਈ ਆ ਹਨਾ। ਜਮਾ ਕੋਈ ਹਕੀਕਤ ਆ, ਆਪਾਂ ਹਕੀਕਤ ਐ ਕਹਿ ਸਕਦੇ ਆ, ਆਪਾਂ ਕਹਿੰਦਾ ਦੇਖਿਆ, ਚੱਲ ਮੈਂ ਤਾਂ ਨਹੀਂ ਦੇਖਿਆ।
ਅੱਖਾਂ ਨਾਲ ਦੇਖੀ ਹੋਈਆਂ ਗੱਲਾਂ ਨੇ ਬਈ।
ਆਹ ਤਾਂ ਭੂਆ ਅੱਡੀ ਦਾ 5 ਸਾਲ ਜਾਂ 4 4 5 ਸਾਲ, ਚਾਰ ਵਾਰ ਜਾਈ, ਉਹ ਕਹਿੰਦੇ 9 ਸਾਲ ਹੋ ਗਏ ਭੂਆ ਨੂੰ ਤਾਂ ਦੂਜੀ ਨੂੰ ਤਾਂ ਵੀ ਕਹਿੰਦੇ ਨਾ ਅਫਵਾਹ ਗਈ, ਅਫਵਾਹ ਕੋਈ ਨਹੀਂ ਨਾ, ਵੀ ਇਹ ਗਏ ਆ, ਵੀ ਉੱਥੇ ਆਹ ਹਕੀਕਤ ਆ, ਇੱਕ ਇੱਕ ਕੁੜੀ ਪੰਜ ਪੰਜ ਮੁੰਡਾ ਰੂਮ 'ਚ ਰਹਿ ਰਹੀ ਆ ਉੱਥੇ, ਸਹੀ ਆ ਨਾ?
ਚਾਰ ਵਾਰੀ ਆਈ ਮੈਂ। ਹਾਂ ਹਾਂ, ਹਾਂ, ਉਹਨੂੰ ਤਾਂ ਉੱਥੇ। ਹਾਂ, ਉਹ ਆਪਦੇ ਵਕਤ ਦੀ ਮਾਰੀ ਭਰੂ, ਫੀਸਾਂ ਕਿੱਥੋਂ ਭਰੂਗੀ?
ਹਾਂ, ਉਹੀ ਤਾਂ ਗੱਲ ਆ ਭੂਆ ਜੀ।
ਹਾਂ, ਵਕਤ ਦੀ ਮਾਰੀ ਇਹ ਵਡਿਆਈ ਹੈਗੀ ਲੋਕਾਂ ਨੂੰ, ਮੇਰੀ ਕੁੜੀ ਇੰਨੇ ਕਮਾਉਂਦੀ ਹੈ, ਮੇਰਾ ਮੁੰਡਾ ਇੰਨੇ ਕਮਾਉਂਦਾ। ਮੇਰੀ ਤਾਂ ਜੁੜੇ ਨਹੀਂ ਹੈਗੇ, 8 ਸਾਲ ਹੋ ਗਏ ਗਈ ਨੂੰ।
ਕੋਈ ਉਹ ਨਹੀਂ, ਫਿਰ ਉਹੀ ਤਾਂ ਗੱਲ ਆ।
ਹਾਂ
ਬਾਕੀ ਯਾਰ ਤੋਰਨੀ ਆ ਕੁੜੀ ਤੋਰੋ, ਵਿਆਹ ਕਰਕੇ ਤੋਰੋ ਕੁੜੀ ਦਾ।
ਹਾਂ, ਨਾਲੇ ਖੁਦ ਉੱਥੇ ਟੀਚਰ ਹੈਗੀ ਕੁੜੀ।
ਹਾਂ, ਫਿਰ ਉਹੀ ਤਾਂ ਗੱਲ ਆ।
ਹਾਂ
ਹਾਂ, ਦੇਖ ਲੈ ਕਿੰਨੇ 9 ਸਾਲ ਹੋ ਗਏ ਮਿੰਦਰ ਭੂਆ ਨੂੰ ਗਈ ਨੂੰ।
ਹਾਂ ਹਾਂ, 9 ਸਾਲ ਹੋ ਗਏ, ਖੁਦ ਟੀਚਰ ਆ। ਬੁਢੇਪੇ ਦੇ ਪੈਸੇ ਵੀ ਕੱਟਣ ਲੱਗ ਗਏ ਉਹਦੇ।
ਹਾਂ,
ਬੁਢੇਪਾ ਆਊਗਾ ਜਦੋਂ ਦੇਖੀ ਜਾਊਗੀ।
ਫਿਰ ਉਹੀ ਤਾਂ ਗੱਲ ਆ।
ਉਹ ਵੀ ਸਰਕਾਰ ਕੱਟਣ ਲੱਗ ਗਈ ਵੀ 60 ਸਾਲਾਂ ਤੋਂ ਬਾਅਦ ਤੈਨੂੰ ਖਰਚਾ ਦੇਵਾਂਗੇ ਅਸੀਂ। ਉਹ ਜਦੋਂ ਬੰਦਾ,
ਨਾਲੇ ਭੂਆ ਚਲੋ ਉਹ ਟਾਈਮ 'ਚ ਤਾਂ ਭੂਆ ਪੈਸੇ ਹੈਗੇ ਵੀ ਸੀ, ਉਹ ਤਾਂ ਲੱਗੇ ਹੀ ਮੁਲਾ ਘੱਟ ਹੀ ਹੋਣੇ ਰੁਪਈਏ
ਹਾਂ, ਉਹਨਾਂ ਦੇ ਬਥੇਰੇ ਲੱਗੇ ਤੇ 30 ਲੱਖ ਰੁਪਏ ਲੱਗੇ ਤੇ ਉਹਨਾਂ ਉਹ।
ਉਹ ਉਦੋਂ ਵੀ ਉਹ ਟਾਈਮਾਂ 'ਚ।
ਹਾਂ, ਤਿੰਨ ਗਏ ਤੇ ਫਿਰ ਬੱਚਾ ਲੰਘਾਏ ਤੇ ਉਹਨਾਂ ਨੇ ਆਵਾ ਦੋਏ ਜੀ ਆਪ ਤੇ ਉਹ।
ਫਿਰ ਉਹ ਗਏ ਤਿੰਨ ਸੀ ਨਾ। ਹਾਂ, ਸਹੀ ਗੱਲ। ਫਿਰ ਉਹੀ ਤਾਂ ਗੱਲ ਆ। ਨਹੀਂ ਉਹ ਟਾਈਮਾਂ 'ਚ ਤਾਂ ਊਂ ਵੀ ਰੁਪਈਏ ਘੱਟ ਲੱਗਦੇ ਸੀ ਇਕੱਲਾ ਜਾਣੇ ਜਾਂਦਾ ਉਹ।
ਹਾਂ ਹਾਂ, ਅੱਛਾ, ਉਦੋਂ ਬਾਅਦ ਵਿੱਚ ਜਿਹੜਾ ਬੰਦਾ ਉੱਥੇ ਜਾਂਦਾ, ਜੇ ਹੁਣ ਇੱਥੋਂ ਆਇਆ 8 7 ਬੈਂਡ ਲੈ ਕੇ ਗਿਆ ਹੈਗਾ, 6.5, ਫਿਰ ਉਹਨੂੰ ਉੱਥੇ 8 ਲੈਣੇ ਪੈਣਗੇ, ਫਿਰ PR ਪਊਗੀ ਉਹਦੀ।
ਹਾਂ, ਅੱਛਾ, ਉਹ 7 ਬੈਂਡ ਲੈ ਕੇ ਜਾਂਦਾ, ਉਹਨੂੰ ਉੱਥੇ ਜਾ ਕੇ ਵੀ ਉੱਥੇ ਟੈਸਟ ਹੋਊਗਾ ਜੀ।
ਹਾਂ, ਸਾਢੇ ਸਾਢੇ ਛੇ। ਹਾਂ, ਟੈਸਟ ਜਦੋਂ PR ਪੈਂਦੀ ਹੈ, ਪਹਿਲਾਂ TR ਪੈਂਦੀ ਹੈ ਆਸਟ੍ਰੇਲੀਆ 'ਚ, ਫਿਰ PR ਪੈਂਦੀ ਹੈ।
ਹਾਂ, TR ਤੇ PR 'ਚ ਫਰਕ ਹੁੰਦਾ ਏ।
ਹਾਂ, ਇਹ 'ਚ ਫਰਕ ਹੁੰਦਾ ਗਾ।
ਅੱਛਾ
ਕੈਨੇਡਾ 'ਚ ਸਿੱਧੀ PR ਪਾਉਂਦੇ ਨੇ, ਉੱਥੇ TR ਨਹੀਂ ਪੈ ਰਹੀ।
ਅੱਛਾ ਅੱਛਾ।
ਹਾਂ, ਤੇ ਫਿਰ ਉਨੀ 8 ਬੈਂਡ ਫਿਰ ਲੈਣੇ ਪੈਣਗੇ, ਦੇਖ ਲੈ 8 ਬੈਂਡ।
ਉੱਥੇ ਜਾ ਕੇ ਜੇ ਮੰਨ ਲਓ ਜੇ ਫੇਲ ਹੋ ਗਿਆ ਬੰਦਾ ਵਾਪਸ
ਹਾਂ, 8 ਬੈਂਡ ਲੈਣੇ ਕੋਈ ਸੌਖੀ ਗੱਲ ਨਹੀਂ। ਫਿਰ ਨਾ, ਫਿਰ ਵੀਜ਼ਾ ਹੋਰ ਲੈਣਾ ਪਊਗਾ।
ਰੁਪਈਏ ਭਰਨੇ ਪੈਣਗੇ।
ਰੁਪਈਏ ਵੀਜ਼ਾ ਲੈਣਾ ਪੈਂਦਾ।
ਪਰ ਉਹੀ ਤਾਂ ਰੁਪਈਏ ਇਕੱਠੇ ਹੁਣ ਮੇਰੀ ਗੱਲ ਹੋਣਾ, ਆਪਾਂ 25 30 ਲੱਖ ਲਾਉਣੇ ਆ, 25 30 ਲੱਖ ਉਹ ਇਕੱਠਾ ਵਗ ਜਾਂਦਾ ਉਹਨਾਂ 'ਚ, ਤੇ ਉਹੀ 25 30 ਲੱਖ ਆਪਾਂ ਕਿੰਨਾ ਟਾਈਮ 'ਚ ਕਮਾਉਣਾਗਾ?
ਹਾਂ, ਰੁਪਈਏ ਇਕੱਠੇ ਕਰਦੇ ਨੇ ਤਾਂ ਆਪਾਂ ਤਾਂ ਵੀ। ਹਾਂ ਹਾਂ ਹਾਂ, ਹੁਣ 2 ਸਾਲਾਂ ਦਾ ਵੀਜ਼ਾ ਹੋ ਗਿਆ।
ਹਾਂ
2 ਸਾਲਾਂ ਦੇ ਚ ਉਹਨਾਂ ਤਿੰਨ ਜਾਣਿਆਂ ਦਾ 25 30 ਲੱਖ ਰੁਪਈਆ, 30 ਲੱਖ ਲੱਗਿਆ ਉਹਨਾਂ ਦਾ ਤਿੰਨਾਂ ਦਾ।
ਹਾਂ,
2 ਸਾਲਾਂ ਦਾ ਵੀਜ਼ਾ ਸੀ। ਉਦੋਂ ਬਾਅਦ ਉਹਨੇ ਪੜ੍ਹਾਈ ਪੂਰੀ ਹੋ ਗਈ ਕੁੜੀ ਦੀ। ਪੜ੍ਹਾਈ ਪੂਰੀ ਹੋ ਗਈ, ਉਹਨਾਂ ਨੇ ਟੀਆਰ ਪਾਤੀ।
ਹਾਂ,
ਟੀਆਰ ਵੀ ਤਾਂ ਵੀਜ਼ਾ ਪਾ ਕੇ ਪਾਈ ਆ ਉਹ।
ਸਹੀ ਗੱਲ ਆ ਤੇਰੀ।
ਹੈਂ, ਤੇ ਉਦੋਂ ਬਾਅਦ ਮੈਂ ਉਹਨਾਂ ਦੀ ਟੀਆਰ ਆ ਗਈ। ਟੀਆਰ ਆਈ, ਉਦੋਂ ਬਾਅਦ ਉਹ ਕੁੜੀ ਨੂੰ ਫੇਰ ਵੀ ਪੀਆਰ ਪਾਉਣੀ ਆ ਹੁਣ ਉਦੋਂ ਸਾਲ ਬਾਅਦ ਫਿਰ ਵੀਜ਼ਾ ਪਾਇਆ ਉਹਨੇ।
ਸਹੀ ਗੱਲ ਆ।
ਫਿਰ ਉਹਨੇ 30 ਲੱਖ ਰੁਪਈਆ ਭਰਿਆ ਵੀਜ਼ਾ ਆਹ ਪਾਉਣ ਤੇ।
ਅੱਛਾ, ਉੱਧਰ ਟੀਆਰ ਪਾਉਣ ਤੇ ਪੀਆਰ ਪਾਉਣ 30 ਲੱਖ ਭਰਿਆਗਾ।
ਹਾਂ, ਪੀਆਰ ਪਾਉਣ ਤੇ ਹੈ।
ਅੱਛਾ,
ਉਹ ਕਰਮਾਂ ਦੀ ਆ ਜੇ ਆ ਜੇ, ਨਾ ਆਵੇ ਨਾ ਹੀ ਆਵੇ। ਉਹ ਰਿਫਿਊਜ਼ਲ ਆ ਗਈ।
ਉਧਰ ਵੀ।
10 ਰਿਫਿਊਜ਼ਲ ਆ ਗਈ ਤੀ ਹੋਰ 10 ਲੱਖ ਗਿਆ ਉਹਨਾਂ ਦਾ, ਐਵੇਂ ਹੀ ਗਿਆ 10 ਲੱਖ ਵਕੀਲਾਂ 'ਚ, ਖਾ ਖਾ ਪੀ ਲਿਆ।
ਅੱਛਾ, ਪੀਆਰ ਚ ਵੀ ਰਿਫਿਊਜ਼ਲ ਆ ਜਾਂਦੀ ਆ। ਅੱਛਾ, ਸਹੀ ਗੱਲ ਆ। ਅੱਛਾ,
ਹੂੰ। ਉਦੋਂ ਬਾਅਦ ਉਹਨਾਂ ਨੇ ਫੇਰ ਪਾਈ, ਤਾਂ ਹੁਣ ਆਈ ਹੈ ਉਹਨਾਂ ਦੀ 6 ਮਹੀਨਿਆਂ ਦੀ।
ਹਾਂ, ਫਿਰ ਦੇਖ ਲਾ, ਫਿਰ ਕੀ ਕਰੂ ਬੰਦਾ, ਉਹੀ ਗੱਲ।
ਹਾਂ, ਕੀ ਕਰੂ, ਉਹ ਪੈਸਾ ਆਪਾਂ ਨੂੰ ਤਾਂ ਦਿੰਦੇ ਨਹੀਂ।
ਫਿਰ ਉਹੀ ਗੱਲ, ਤੂੰ ਨਾ 30 ਲੱਖ ਭਰਿਆ, ਉਹ ਇੰਨਾ ਹੀ ਕਮਾਇਆ ਹੁਣ ਉਹਨੇ ਸੋਚਿਆ ਜਾਵੇ,
ਹਾਂ, ਉਹ ਦੋ ਬੰਦਿਆਂ ਦੀ ਕਮਾਈ ਉਹਨਾਂ ਦੀ ਸਾਰੀ ਹੁਣ ਤੱਕ ਐਂ ਗਈ।
ਫਿਰ ਇੰਨੇ ਹੀ ਕਮਾਏ ਹੁਣ ਉਹਨੇ ਕੁ ਲੱਗ ਗਏ।
ਹਾਂ, ਜਿਹੜੀਆਂ ਗੱਡੀਆਂ ਲਈਆਂ ਨੇ, ਗੱਡੀਆਂ ਕਿਸ਼ਤੀਆਂ ਤੇ ਨੇ।
ਘਰ ਉੱਥੇ ਆਪਦਾ ਲੈ ਰੱਖਿਆ ਕਿ
ਘਰ ਨਾ $400 ਭਰਦੇ ਨੇ ਉਹ, $400 8 ਦਿਨਾਂ ਦਾ ਘਰ ਦਾ।
ਫਿਰ ਸੋਚਿਆ ਜਾਵੇ ਤੂੰ ਐਸਾ ਲਾ ਲਾ, ਮੰਨ ਲਾ ਜੇ ਚੱਲ ਉੱਥੇ ਉਹ 2000 2500 ਡਾਲਰ ਵੀ ਕਮਾਉਂਦੇ ਆ ਮਹੀਨੇ ਦਾ ਹੈ, ਤੇ ਉਹਨੇ ਰੁਪਏ ਉਹਨੇ 400 ਡਾਲਰ ਮਹੀਨੇ 8 ਨਾਲ ਭਰਦੇ ਨੇ ਉਹ, 4 ਤੇ 8
ਹਾਂ, 20,000 ਹੋ ਗਿਆ। ਹਾਂ ਹਾਂ, ਮਹੀਨੇ 8 ਦਿਨਾਂ ਦਾ, 8 ਦਿਨਾਂ ਦਾ ਤਾਂ ਬਹੁਤ ਪੈਸਾ, 1200 ਤਾਂ ਉਹਨਾਂ ਦਾ ਮਹੀਨੇ ਦਾ ਹੋ ਗਿਆ।
1200 ਡਾਲਰ ਤਾਂ ਊਂ ਭਰ ਦਿੰਦੇ ਫਿਰ ਮਹੀਨੇ ਦਾ ਉਹ ਕਲਾ ਕਿਰਾਇਆ ਘਰ ਦਾ।
ਅੱਛਾ, ਫਿਰ ਗੱਡੀਆਂ ਦਾ, ਗੱਡੀਆਂ ਦੀ ਘਸਾਈ ਉਹ ਚੱਲਦੇ ਨੇ।
ਹਾਂ ਹਾਂ,
ਫਿਰ ਆਪਦੀ ਗਰੋਸਰੀ 8 ਦਿਨਾਂ ਦੀ ਉਹਨਾਂ ਦੀ ਗਰੋਸਰੀ।
ਗਰੋਸਰੀ ਭਾ ਕਿਹਨੂੰ ਕਹਿੰਦੇ ਤੂੰ? ਮੈਂ ਤਾਂ ਹਜੇ ਮੈਨੂੰ ਹਜੇ ਨਹੀਂ ਇੰਨਾ ਪਤਾ ਨਹੀਂ ਇੰਗਲਿਸ਼ ਵੀ ਗਰੋਸਰੀ ਕਿਹਨੂੰ ਕਹਿੰਦੇ ਨੇ।
ਗਰੋਸਰੀ ਆਪਣੀ ਜਿਹੜਾ ਆਪਾਂ ਕਹਿੰਦੇ ਆ ਵੀ ਦੁਕਾਨ ਤੋਂ ਸੌਦਾ ਲਿਆਉਣਾ, ਉਹ ਗਰੋਸਰੀ ਹੈ।
ਅੱਛਾ, ਰਾਸ਼ਨ ਪਾਣੀ ਨੂੰ ਗਰੋਸਰੀ ਕਹਿ ਦਿੰਦੇ ਆ।
ਹਾਂ, ਉਹ ਗਰੋਸਰੀ ਹੈ।
ਉਹ ਗਾਣੇ 'ਚ ਵੀ ਕਿਹਾ ਨੀ ਯਾਰ ਨੇ ਤਨੇ ਤੇਰੀ ਜੰਨੀਆਂ ਗਰੋਸਰੀ।
ਹਾਂ, ਹੂੰ, ਹਾਂ, ਉਹ ਹਾਂ ਹਾਂ ਹਾਂ, ਉਹ ਗਰੋਸਰੀ ਦੇ ਪੈਸੇ ਦੇਖ ਆਪਣੇ, ਉਹ 8 ਦਿਨਾਂ 'ਚ $100 ਦੀ ਆਊਗੀ।
ਸਹੀ ਗੱਲ ਆ ਵੀ ਗਰੋਸਰੀ ਉਹਨੂੰ ਕਹਿੰਦੇ, ਸੌਦੇ ਪੱਤੇ ਨੂੰ ਕਹਿੰਦੇ ਗਰੋਸਰੀ। ਹਾਂ, ਅੱਛਾ,
ਬੰਦੇ ਤਿੰਨ ਨੇ, ਉਹ ਸਾਰੇ $100 ਦੀ ਖਾ ਜਾਂਦੇ ਨੇ। ਹੈਂ, ਅੱਛਾ,
ਫਿਰ 800, ਫਿਰ 300 ਆ ਉਹ ਕੱਢ ਦੇ 300 ਡਾਲਰ, 1500 ਡਾਲਰ ਦੀ ਆ ਕਮਾਈ ਹੋ ਗਈ।
$300 ਹੋ ਗਿਆ। ਹਾਂ ਹਾਂ, ਉਹ ਬਚਣ ਤਾਂ ਦਿੰਦੇ ਨਹੀਂ ਪੈਸਾ ਆਪਾਂ ਨੂੰ।
ਫਿਰ ਉਹੀ ਤਾਂ ਗੱਲ ਆ ਭੂਆ ਜੀ,
ਹਾਂ, ਆਪਣੇ ਤਾਂ ਪੰਜੀ ਪੰਜੀ ਪੱਲੇ ਪੈਂਦੀ ਹੈ। ਨਹੀਂ ਆਪਣੇ ਪੰਡਾਂ ਨਾਲ ਬੰਨ ਕੇ ਤੋਰ ਦੇਣ ਜਿਵੇਂ ਕਮਾਉਂਦੇ ਨੇ ਉੱਧਰ।
ਸਹੀ ਗੱਲ ਆ। ਤੁਸੀਂ ਦੱਸੋ ਭੂਆ ਕੀ ਕਹਿਣਾ ਚਾਹੁੰਦੇ ਹੋ ਫਿਰ, ਜਿਹੜਾ ਆਪਣਾ ਚੱਲ ਬਲੌਗ ਦੇਖ ਰਹੇ ਆ ਹਨਾ ਕੋਈ ਵੀ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂ, ਆਪਾਂ ਤਾਂ ਇਹੀ ਗੱਲ ਕਹਿੰਦੇ ਆ ਵੀ ਉੱਥੇ ਜਾਏ ਚ ਕੋਈ ਫਾਇਦਾ ਨਹੀਂ। ਜੇ ਤੁਹਾਡੇ ਕੋਲੇ 30 ਲੱਖ ਰੁਪਈਆ ਹੈਗਾ ਤਾਂ ਕੋਈ ਆਪਦਾ ਬਿਜ਼ਨਸ ਛੇੜ ਲਓ, ਤੁਹਾਨੂੰ ਫਾਇਦਾ ਗਾ ਉਹਦੇ ਵਿੱਚ।
ਹਾਂਜੀ, ਉਰੇ ਫਾਇਦਾ ਹੈਗਾ
ਨਾਲੇ ਆਪਦੇ ਪਰਿਵਾਰ 'ਚ ਰਹੋਗੇ, ਮਾਂ ਪਿਓ ਦੀ ਸੇਵਾ ਕਰੋਗੇ, ਭੈਣ ਭਾਈ ਦੀ ਕਰੋਗੇ, ਆਪਦੇ ਪਰਿਵਾਰ ਦੇ ਵਿੱਚ ਰਹੋਗੇ, ਹੈਂ, ਆਪਦਾ ਦੁੱਖਾ ਸੁੱਖਾ ਨਾਲ ਖੜੇ ਹੋ, ਆਪਦਾ ਰੱਜ ਕੇ ਸੌਂਗੇ, ਰੱਜ ਕੇ ਖਾਓਗੇ।
ਕਿ ਦੁੱਖਾਂ ਸੁੱਖਾਂ ਨਾਲ ਤਾਂ ਖੜੇ ਆ, ਕਿਉਂਕਿ ਭਈ ਆਹ ਸਾਡੀ ਭੂਆ ਸਭ ਕੁਝ ਦੇਖ ਚੁੱਕੀ ਆ ਉੱਥੇ ਜਾ ਕੇ ਹਨਾ, ਸਭ ਕੁਝ ਦੇਖ ਕੇ ਆਈ ਕੀ ਮਾਹੌਲ ਆ।
ਹਾਂ ਹਾਂ, ਮੈਂ ਤਾਂ ਅੱਖਾਂ ਨਾਲ ਦੇਖ ਹੀ ਮੁੜ ਕੇ ਮੈਂ ਤਾਂ ਭਾਈ ਜਾਂਦੀ ਨਹੀਂ ਹੁਣ ਉੱਥੇ।
ਆ ਹੁਣ ਗਈ ਸੀ ਮੰਨ ਲਓ, ਆ ਹੁਣ ਕਹਿੰਦੇ ਜਾਂਦੀ ਨਹੀਂ, ਉਹ ਪਹਿਲਾਂ ਤਿੰਨ ਚਾਰ ਵਾਰ ਜਾਈ ਆ, ਮੰਨ ਲਾ ਗਈ ਸੀ, ਸਾਰੇ ਕੰਮ ਤੇ ਵਗ ਜਾਂਦੇ, ਵਿਚਾਰੀ ਘਰੇ ਡੁੱਡੂਆਂ ਵਾਂਗੂ ਬੈਠੀ ਜਾਂਦੀ ਘਰੇ ਹਨਾ।
ਹਾਂ,
ਤੂੰ ਵਿਹਲੀ ਰਹਿੰਦੀ ਸੀ,
ਵਿਹਲੀ 8 ਘੰਟੇ, 8 ਘੰਟੇ ਜਮਾ ਵਿਹਲੀ, ਕਿੰਨੀ ਕੁ ਮੂਵੀ ਦੇਖ ਲੂਗਾ ਬੰਦਾ?
ਵਿਹਲੀ ਬੈਠੀ ਰਹਿੰਦੀ ਸਾਰਾ ਦਿਨ। ਉਹੀ ਤਾਂ ਗੱਲ ਆ ਜੀ। ਹੁਣ ਤੁਹਾਡੇ ਕੋਲ 25-30 ਲੱਖ ਰੁਪਏ ਉੱਥੇ ਲਾਉਣ ਨੂੰ ਹੈਗਾ ਤੁਹਾਡੇ ਕੋਲੇ, ਉਰੀ ਕੰਮ ਖੋਲੋ ਉਹਦਾ ਹਨਾ, ਹੋਰ ਚਾਰ ਪੰਜ ਹੋਰ ਵੀ ਰੁਜ਼ਗਾਰ ਦੋ।
ਹਾਂ, 25-30 ਲੱਖ, 25-30 ਲੱਖ ਨਾਲ ਤਾਂ ਬਹੁਤ ਕੁਝ ਹੋ ਜੂਗਾ ਰੇ, ਬਹੁਤ ਕੁਝ ਕਰ ਸਕਦੇ ਨੇ।
ਦੁਕਾਨ ਪਾ ਲਓ ਕੋਈ, ਉਹਨੂੰ ਚੱਲ ਪਏ, ਉਹ ਤਾਂ ਪਰਮਾਤਮਾ ਦੇ ਘਰੋਂ ਤਾਂ ਬਹੁਤ ਫਾਇਦਾ ਦੇਊਗੀ।
ਉਹੀ ਤਾਂ ਗੱਲ ਆ ਭੂਆ ਜੀ।
ਆਪਦੇ ਪਰਿਵਾਰ 'ਚ ਫੇਰ ਆਪਦੇ ਮਾਂ ਪਿਓ ਪੰਜਾਬ 'ਚ ਤਾੜੇ ਪਏ ਨੇ, ਉਹ ਉੱਥੇ ਬੈਠੇ ਨੇ, ਉਹ ਵਿਚਾਰੇ ਤੜਫਦੇ ਮਰ ਜਾਂਦੇ ਨੇ। ਜਿਹਤੋਂ ਪਾਣੀ ਚੱਕ ਕੇ ਨਹੀਂ ਪੀਤਾ ਜਾਂਦਾ, ਉਹ ਗੁੱਲੀ ਸੇਕ ਕੇ ਵੀ ਖਾਂਦਾ। ਢਿੱਡ ਤਾਂ ਉਹਨਾਂ ਦਾ ਭੁੱਖੇ ਮਰਦੇ ਨੇ, ਉਹ ਤਾਂ ਖਾਣਗੇ ਹੈਂ।
ਸਹੀ ਗੱਲ ਆ ਭੂਆ ਜੀ। ਹਾਂਜੀ, ਸਹੀ ਗੱਲ ਆ।
ਫਿਰ ਉਹਨਾਂ ਦਾ ਮਾਂ ਪੁੱਤਾਂ ਧੀਆਂ ਦਾ ਜੰਮਿਆਂ ਦਾ ਕੀ ਫਾਇਦਾ?
ਉਹੀ ਤਾਂ ਗੱਲ ਆ।
ਹਾਂ, ਉਹਨਾਂ ਦਾ ਕੀ ਫਾਇਦਾ ਉਹਨਾਂ ਨੂੰ?
ਹਾਂ, ਸਹੀ ਗੱਲ ਆ। ਕਿਸੇ ਦੇ ਇਕੱਲਾ ਮੁੰਡਾ ਜਾਂ ਇਕੱਲੀ ਕੁੜੀ ਹੁੰਦੀ ਆ, ਘਰੇ ਦੋ ਜਣੇ ਰਹਿ ਜਾਂਦੇ ਨੇ, ਲਾ ਕੇ 25-30 ਲੱਖ ਰੁਪਏ ਬਾਹਰ ਤੋਰ ਦਿੰਦੇ ਨੇ।
ਹਾਂ ਹਾਂ, ਜਿੰਨਾ ਚਿਰ ਉਹ ਪੱਕੇ ਨਹੀਂ ਹੁੰਦੇ, ਪਰਿਵਾਰਾਂ ਨੂੰ ਲਿਜਾ ਨਹੀਂ ਸਕਦੇ ਹੈਗੇ, ਓਨਾ ਚਿਰ ਉਹ ਤਾਂ ਰੁਲ ਕੇ ਮਰ ਗਏ।
ਉਰੇ ਹੀਮਾ ਕੀਮਾ ਕੌਣ ਪੁੱਛਦਾ ਅੱਜ ਕੱਲ੍ਹ ਦਾ, ਸਗਾ ਨਹੀਂ ਕੋਈ ਕਿਸੇ ਨੂੰ ਪੁੱਛਦਾ।
ਹਾਂ, ਦੁਨੀਆ ਮਰ ਗਈ, ਦੁਨੀਆ ਰੋਲ ਰੋਲ ਮਰ ਗਈ ਬਈ।
ਹਾਂ, ਹੁਣ ਉਧਰ ਬਾਹਰੇ ਕੁੜੀਆਂ ਮਰੀ ਜਾਂਦੀਆਂ ਨੇ, ਮੁੰਡੇ ਮਰੀ ਜਾਂਦੇ ਆ, ਲਾਸ਼ਾਂ ਆਉਂਦੀਆਂ, ਦੱਸ ਵੀ ਕੀ ਉਹ ਆ।
ਹਾਂ, ਕੌਣ ਕਿਸੇ ਨੂੰ ਪੁੱਛਦਾ? ਕੌਣ ਕਿਸੇ ਨੂੰ ਪੁੱਛਦਾ? ਕਰ ਲੋ ਕੀ ਕਰਾਉਣਾ।
ਕਿਸੇ ਦੀ ਲਾਸ਼ ਵੀ ਨਹੀਂ ਆਉਂਦੀ ਹੈਗੀ, ਉਧਰ ਹੀ ਉਹ ਕਰ ਦਿੰਦੇ ਆ।
ਲਾਸ਼ ਲਾਸ਼ ਕਿੱਥੋਂ ਆਊਗੀ ਇੰਨੇ ਇੰਨੇ ਰੁਪਈਏ ਦੇ ਕੇ?
ਹਾਂ, ਚਲੋ ਆਉਂਦੀਆਂ ਭਾਈ, ਕਹਿੰਦੇ ਆਉਂਦੀਆਂ ਨੇ, ਫਿਰ ਖੰਗਲ ਹੋ ਕੇ ਆਉਂਦੀਆਂ ਨੇ ਉਹ ਵੀ।
ਹਾਂ, ਜਮਾ ਘਰੋਂ ਵੀ ਫਿਰ ਜਿਹੜਾ ਮਾੜਾ ਮੋਟਾ ਹੁੰਦਾ ਉਹ ਵੀ ਨੁੱਚੜ ਜਾਂਦਾ।
ਹਾਂ, ਬੰਦਾ ਜਮੀ ਖਤਮ ਹੋ ਜਾਂਦਾ ਵਿਚਾਰਾ।
ਉਹ ਜਮੀ ਖਤਮ ਹੈਗਾ।
ਉਹੀ ਤਾਂ ਗੱਲ ਆ।
ਉਧਰ ਬਾਈ ਗੁਰਦੁਆਰਿਆਂ ਦੇ ਵਿੱਚ ਪੈਸੇ ਇਕੱਠੇ ਕਰਦੇ ਨੇ ਲੋਕ, ਹੈਂ।
ਅੱਛਾ, ਜਿਹਨੂੰ ਮੰਨ ਲਾ ਲਾਸ਼ ਉਰੇ ਉਹ ਕਰਨੀ ਆ।
ਹਾਂ, ਵੀ ਜਿਹਦੀਆਂ ਕਿਸੇ ਦੀਆਂ ਲਾਸ਼ਾਂ ਨਹੀਂ ਬੰਦਾ ਮਗਰੋਂ ਪੈਸਾ ਭੇਜ ਸਕਦਾ, ਨਹੀਂ ਉੱਥੇ ਗੁੰਜਾਇਸ਼, ਉਹ ਕਹਿੰਦੇ ਨੇ ਵੀ ਅਸੀਂ ਆਪਦੇ ਜਾਂਦੇ ਬੱਚੇ ਦਾ ਤਾਂ ਮੂੰਹ ਦੇਖ ਲਈਏ।
ਹਾਂ,
ਫਿਰ ਉਹ ਗੁਰਦੁਆਰੇ ਦੇ ਵਿੱਚ ਇਕੱਠਾ ਕਰਦੇ ਨੇ, ਉੱਥੇ ਮਸ਼ੀਨਾਂ ਲੱਗੀਆਂ ਹੋਈਆਂ ਨੇ, ਉਹ ਮਸ਼ੀਨਾਂ ਦੇ ਵਿੱਚ ਫਿਰ ਉੱਥੋਂ ਪੈਸਾ ਕੱਢਦੇ ਨੇ ਉਹ।
ਸਹੀ ਗੱਲ ਆ ਭੂਆ। ਅੱਛਾ ਅੱਛਾ,
ਫਿਰ ਉਹ 15 ਦਿਨ ਤਾਂ ਉਹਨਾਂ ਦਾ ਡੱਬਾ ਨਹੀਂ ਬਣਦਾ ਦੂਜਾ ਲਾਸ਼ ਦਾ, 15 ਦਿਨਾਂ 'ਚ ਫਿਰ ਉਹਨਾਂ ਦਾ ਡੱਬਾ ਬਣੂਗਾ, ਉਹ ਜਿਹੜੇ ਦੇ ਵਿੱਚ ਪਾ ਕੇ ਦਾਹ ਕਰਨਗੇ।
ਲਾਸ਼ ਦਾ। ਅੱਛਾ ਅੱਛਾ ਅੱਛਾ, ਦਾ ਉੱਥੇ ਹੀ ਜੇ ਉੱਥੇ ਦਾ ਕਰਦੇ ਉਹਦੀ।
ਹਾਂ, ਜਿਹੜਾ ਉੱਥੇ ਦਾ ਉੱਥੇ, ਹਾਂ ਹੋਰ ਹੈਂ।
ਅੱਛਾ, ਉਹਦੇ ਵੀ ਇੰਨਾ ਟਾਈਮ ਲੱਗਦਾ ਹੈ ਫਿਰ, ਉਰੇ ਤਾਂ ਮੰਨ ਲਾ 1.5-2 ਮਹੀਨੇ ਚ ਆਉਂਦੀ ਹੋਣੀ।
ਹਾਂ, ਉਹ ਮਸਾਂ। ਤੇ ਹੁਣ ਮੁੰਡਾ ਇੱਕ ਰੱਲੇ ਦਾ ਮਰਿਆ ਗਾ, ਉਹਨੂੰ ਹੋ ਗਿਆ ਮਹੀਨਾ ਕੁ ਮੁੰਡੇ ਨੂੰ, 22 ਦਿਨਾਂ ਮਗਰੋਂ ਮੁੰਡੇ ਦੇ ਫੁੱਲ ਆਹ ਇਹ ਲਾਸ਼ ਨਹੀਂ ਆਈ, ਉਹਨਾਂ ਲਿਆਏ ਵਿਚਾਰੇ ਮਾਂ ਪਿਓ, ਮਾਂ ਪਿਓ ਉੱਧਰ ਹੀ, ਤੇ 22 ਦਿਨਾਂ ਮਗਰੋਂ ਫੁੱਲ ਲੈ ਕੇ ਆ ਗਏ।
ਕਮਾਲ ਦੀ ਗੱਲ ਆ ਫਿਰ ਤਾਂ। ਹਾਂ, ਲਾਸ਼ ਆਈ ਆ, ਫੁੱਲ ਆਏ ਆ। ਅੱਛਾ, ਲੈ
ਦਾਹ ਕਰੇ ਤਾਂ ਮਗਰੋਂ ਫੁੱਲ ਲੈ ਕੇ ਮਾਂ ਪਿਓ ਕੱਲਾ ਹੀ ਜਮਾ ਵਿਆਹ ਹੋਇਆ, 18 ਕੁ ਸਾਲ ਦੀ ਕੁੜੀ ਚਕੇਪਲ ਉਹਦੇ ਨਾਨਕੇ ਨੇ ਕੁੜੀ ਦੇ, ਦੌਲੇ ਵਾਲੇ ਦੀ ਕੁੜੀ ਆ, ਬੱਚਾ ਕੋਈ ਹੈ ਨਹੀਂ।
ਕਿਹਦੇ ਕੱਲਾ ਮੁੰਡਾ ਹੁੰਦਾ ਨਾਲੇ ਕੀ ਆ, ਫਿਰ ਦੇਖ ਲੈ ਕੀ ਆ। ਨਾਲੇ ਗੱਲ ਆ ਭੂਆ, ਗੱਲ ਪਤਾ ਕੀ ਆ, ਉੱਥੇ ਵੀ ਤਾਂ ਆਪਣੇ ਨਾਲ ਹਾਲ।
ਹਾਂ
ਮੇਰਾ ਦੋਸਤ ਆ ਕੈਨੇਡਾ 'ਚ ਨਾ, ਉਰੋਂ ਹੀ ਆ ਮੁੰਡਾ ਜਗਮੀਤ, ਦੇਖਦਾ ਹੋਊ ਬਲੌਗ ਆਪਣਾ ਇਹ।
ਹਾਂ ਹਾਂ,
ਲੁੱਟ ਖੋਹ ਉਧਰ ਵੀ ਹੋ ਰਹੀ ਆ ਪੂਰੀ।
ਉਹ ਬਹੁਤ ਬਹੁਤ ਜ਼ਿਆਦੇ।
ਉਹ ਕਹਿੰਦਾ ਮੈਂ ਗੱਡੀ ਲਾ ਕੇ ਰੱਖਤੀ, ਕਹਿੰਦਾ ਦੀਵਾਲੀ ਤੋਂ ਕਿੰਨੇ ਪਹਿਲਾਂ ਦੀ ਗੱਲ ਆ,
ਹਾਂ
ਤੇ ਕਹਿੰਦਾ ਗੱਡੀ ਰੋਕਤੀ, ਕਹਿੰਦਾ ਮੈਂ ਗੱਡੀ ਟੂਲ ਬਾਕਸ ਹੁੰਦਾ ਜਿਹੜਾ ਆਪਣਾ, ਮਤਲਬ ਚਾਬੀਆਂ ਚੁੱਬੀਆਂ ਵਾਲਾ, ਉਹ ਕੰਮ ਤੇ ਜਾਂਦਾ ਵਿਚਾਰਾ।
ਹਾਂ ਹਾਂ ਹਾਂ,
ਕਹਿੰਦਾ ਕੀ ਕਰਿਆ, ਮੈਂ ਦੂਏ ਦਿਨ ਉੱਠ ਕੇ ਦੇਖਿਆ, ਕਹਿੰਦਾ ਸ਼ੀਸ਼ਾ ਭੰਨ ਕੇ ਸਾਰਾ ਸਮਾਨ ਕੱਢਿਆ ਪਿਆ ਕਹਿੰਦਾ ਮੇਰਾ।
ਉਹ ਤਾਂ ਕੁਝ ਵੀ ਨਹੀਂ ਛੱਡਦੇ ਨਾ, ਉੱਥੇ ਕੋਈ ਸੁਣਵਾਈ ਹੈ।
ਕਹਿੰਦਾ ਹੁਣ ਮੈਂ ਕਹਿੰਦਾ ਮੈਂ ਆਪਣੀ ਇੰਡੀਆ ਵਾਲਾ 10-15 ਹਜ਼ਾਰ ਰੁਪਏ ਲਾ ਕੇ ਆਇਆ।
ਹਾਂ
ਕਹਿੰਦਾ ਵੀ ਕੀ ਆ, ਵੀ ਆਪਣੇ ਵਾਲਾ ਕੰਮ ਹੀ ਹੋ ਰਿਹਾ, ਆਪਣੇ ਵੀ ਇਹੀ ਚੋਰੀ ਚੋਰੀ ਹੋ ਰਹੀ ਆ।
ਹਾਂ, ਬਾਹਲੀ ਹੋ ਰਹੀ ਹੈ ਉੱਧਰ ਤਾਂ। ਜੇ ਹੁਣ ਤੂੰ ਚੋਰੀ ਕਰ ਲਈ, ਤੈਨੂੰ ਲੈ ਜਾਣਗੇ, ਫੜ ਕੇ ਲੈ ਜਾਣਗੇ, ਤੈਂ ਰੋਟੀ ਖਾ ਲਈ ਨਾ ਜੀ, ਤੈਨੂੰ ਰੋਟੀ ਖਵਾਉਣਗੇ, ਛੱਡਣਗੇ, ਸਾਰਾ ਕੁਝ ਕਰਨਗੇ, ਤੇ ਤੈਂ ਸ਼ਿਫਟ ਤੇ ਜਾਣਾ, ਜਾਂ ਤੂੰ ਜਾਇਆ ਫਿਰ ਆ ਜੀ।
ਹਾਂ ਹਾਂ, ਹੂੰ ਹੂੰ ਫਿਰ ਉਹੀ ਤਾਂ ਗੱਲ ਆ
ਦੱਸੋ ਆਹ ਪੁਲਿਸਾਂ ਨੇ ਉੱਧਰ, ਉਹ ਕੋਈ ਨਹੀਂ ਕਿਸੇ ਨੂੰ ਕੁਝ ਕਹਿੰਦਾ।
ਫਿਰ ਉਹੀ ਤਾਂ ਪਹਿਲਾਂ ਕਹਿੰਦੇ ਸੀਗੇ ਉੱਥੇ ਐਕਸੀਡੈਂਟ ਨਹੀਂ ਹੁੰਦੇ ਬਾਰੇ, ਹੁਣ ਤਾਂ ਐਕਸੀਡੈਂਟ ਵਾਧੂ ਹੋਣ ਲੱਗ ਗਏ।
ਹੁਣ ਬਥੇਰੇ ਵਾਧੂ ਹੁੰਦੇ ਨੇ, ਹੁਣ ਆਪਣੇ ਕਰਦੇ ਨੇ, ਆਪਣੇ ਕਰਦੇ ਲੰਘਣਾ ਇਹ ਕਰ ਰਹੇ ਨੇ,
ਪਤਾ ਨਹੀਂ ਤਾਂ ਆਪਣੇ ਵਾਲੇ ਜਾਂਦੇ ਨੇ, ਆਪਣੇ ਵਾਲੇ ਕਰਦੇ ਨੇ ਹੈਂ। ਸਹੀ ਗੱਲ ਆ, ਪਹਿਲਾਂ ਇਹ ਕਹਿੰਦੀ ਵੀ ਬਾਹਰਲੇ ਦੇਸ਼ 'ਚ ਐਕਸੀਡੈਂਟ ਨਹੀਂ ਹੁੰਦਾ ਹੈਗਾ,
ਇਹ ਲੰਘਣਾ ਕਰ ਰਹੇ ਨੇ ਸਾਰੀ, ਹੁਣ ਇਹ ਧੱਕਾ ਕਰਦੇ ਨੇ, ਧੱਕਾ ਕਰਦੇ ਨੇ ਬਈ ਇਹ।
ਆਹ ਘਰ ਟੱਕਰਦੇ ਨੇ ਵੱਧ ਗੱਡੀਆਂ ਉੱਥੇ। ਉਹੀ ਤਾਂ ਗੱਲ ਆ, ਫਿਰ ਭਜਾਉਂਦੇ ਨੇ, ਫਿਰ ਤਾਂਹੀਓ ਐਕਸੀਡੈਂਟ ਹੁੰਦੇ ਨੇਗੇ। ਨਹੀਂ ਪਹਿਲਾਂ ਹੁੰਦੇ ਨਹੀਂ ਸੀ ਐਕਸੀਡੈਂਟ ਉੱਥੇ।
ਇਹ ਬਹੁਤ ਕੁਛ। ਹਾਂ, ਉੱਥੇ ਫਿਰ ਰੂਲ ਪੱਕੇ ਤੇ ਹੁਣ ਰੂੜਾਂ ਦੀ ਉਹਨਾਂ ਦੀ ਲੰਘਣਾ ਕਰੀ ਜਾਂਦੇ ਨੇ।
ਸਹੀ ਗੱਲ ਆ ਭੂਆ ਜੀ, ਉਹੀ ਤਾਂ ਗੱਲ ਆ। ਲਓ ਜੀ, ਅੱਜ ਦੇ ਵਲੋਗ ਚ ਆਹੀ ਕੁਝ ਕਹਿਣਾ ਚਾਹੁੰਦੇ ਸੀ ਨਾ ਵੀ ਜਿਹਦੇ ਕੋਲ ਭਾਈ ਉਰੇ 25-30 ਲੱਖ ਰੁਪਇਆ ਹੈਗਾ ਗਾ, ਉਹ ਉਰੀ ਲਾ ਕੇ ਆਪਦਾ ਕੋਈ ਕੰਮ ਰੋਡ ਲੋ ਹਨਾ ਆਪਦਾ।
ਹਾਂ, ਉੱਥੇ ਜਾਣ ਦਾ ਤਾਂ ਫਾਇਦਾ ਹੀ ਨਹੀਂ ਭਾਈ ਉਹ ਜੇ ਸੁਣਦੇ ਹੋ। ਹਾਂ, ਉੱਥੇ ਇੰਨਾ ਕਾ ਵੀ ਤੁਹਾਡਾ ਵਿਆਹ ਹੋ ਜਾਊਗਾ। ਹੁਣ ਇੰਨਾ ਰਾਈਆਂ ਨੂੰ ਕੋਈ ਦੇਖਦਾ ਨਹੀਂ, ਸਭ ਦੁਨੀਆ ਨੂੰ ਪਤਾ ਲੱਗ ਰਿਹਾ। ਹੁਣ ਅਗਲਾ ਕਹਿੰਦਾ ਕਿ ਵੀ ਭਾਈ ਉਧਰਲੇ ਨੂੰ ਤਾਂ ਪਤਾ ਨਹੀਂ ਕਦੋਂ ਡੱਕਰ ਦੇਣਾ। ਹੁਣ ਵਿਆਹ ਵੀ ਨਹੀਂ ਹੁੰਦੇ ਮੁੰਡਿਆਂ ਦੇ।
ਸਹੀ ਗੱਲ ਆ। ਹਾਂ, ਪਹਿਲਾਂ ਹੁੰਦੇ ਸੀਗੇ, ਸਹੀ ਗੱਲ ਆ।
ਹਾਂ, ਹੁਣ ਨਾ ਹੁਣ ਵਿਆਹ ਵੀ ਨਹੀਂ ਹੁੰਦੇ, ਕੋਈ ਬੈਲੋ ਨਹੀਂ ਹੈਗੀ, ਸਾਰੇ ਮੋਬਾਈਲਾਂ ਤੇ ਸਾਹ ਸਾਹ ਆਉਂਦਾ ਗਾ ਹੁਣ।
ਹੁਣ ਪਤਾ ਹੀ ਲੱਗ ਰਿਹਾ ਕਿਸੇ ਨੂੰ ਕੋਈ ਤਾਂ ਹੈ ਹੀ ਨਹੀਂ ਕੁਛ। ਨਹੀਂ ਨਹੀਂ ਨਾ, ਉਹੀ ਪਤੀ ਆ, ਹੁਣ ਪਤਾ ਹੀ ਆ ਵੀ ਉਧਰ ਕਿੰਨੀ ਗੱਲ ਆ ਵੀ ਹੈ ਹੀ ਨਹੀਂ ਕੁਛ।
ਹਾਂ, ਸਾਰੀ ਦੁਨੀਆ ਨੂੰ ਪਤਾ ਲੱਗ ਰਿਹਾ ਗਾ। ਹਾਂ ਹਾਂ, ਹੈ ਹੀ ਨਹੀਂ ਕੁਛ। ਅੱਗੇ ਅੱਗੇ ਮਾਸੇ ਲੋਕਾਂ ਨੂੰ ਉੱਲਾ ਤੀ।
ਜਿਹੜਾ ਬੰਦਾ, ਮੈਂ ਸਿੱਧੀ ਗੱਲ ਕਹਿਣਾ, ਉੱਥੇ 25-30 ਲੱਖ ਰੁਪਏ ਲਾਉਣ ਨੂੰ ਉਰੇ ਜੇ ਬੰਦਾ 25-30 ਹਜ਼ਾਰ ਰੁਪਇਆ ਮਹੀਨਾ ਕਮਾਉਂਦਾ, ਉਹ ਮੂਹਰੇ ਆ।
ਹਾਂ ਹਾਂ, ਉਰੇ ਉਰੇ ਜੇ ਤੇਰੀ ਚੰਗੀ ਦੁਕਾਨ ਪਾਈ ਹੋਈ ਹੈ, ਤੇਰੀ ਦੋ ਭੈਣ ਭਾਈ ਬਾਂਹ ਫੜਨਗੇ।
ਸਹੀ ਗੱਲ ਆ।
ਤੇ ਸੋਹਣੀ ਤੇਰੀ ਇੱਜ਼ਤ ਬਣੀ ਹੋਊਗੀ। ਇਹੀ ਜਿਹੀ ਗੱਲ ਨਹੀਂ ਹੈਗੀ ਵੀ ਬੰਦਾ ਪੈਸੇ ਵੀ ਹਾਂ ਭਾਈ ਮੁੰਡਾ ਜਾਂ ਕੁੜੀ ਪੈਸੇ ਕਮਾ ਰਹੇ ਨੇ।
ਨਾ, ਸਹੀ ਗੱਲ ਆ ਭੂਆ ਜੀ। ਬਾਕੀ ਭੂਆ ਜਿਹੜਾ ਬੰਦਾ ਉਰੇ ਕੰਮ ਕਰਦਾ, ਉਰੀ ਬਹੁਤ ਕੁਝ ਕਰ ਸਕਦਾ ਗਾ ਜਿਹਨੇ ਕਰਨਾ, ਜੇ ਉਹੀ ਕੰਮ ਉਰੇ ਕਰਨ।
ਹਾਂ, ਬਹੁਤ ਕੁਝ ਕਰ ਸਕਦਾ। ਹੱਥ ਤਾਂ ਆਹੀ ਨੇ, ਹੱਥ ਤਾਂ ਉਹੀ ਨੇ, ਹੱਥ ਤਾਂ ਉਹੀ ਨੇ, ਹੋਰ ਕਿਹੜਾ ਹੋਰ ਦਿਮਾਗ ਹੋ ਜਾਂਦਾ ਉੱਥੇ ਜਾ ਕੇ।
ਹਾਂ, ਉਹ ਚਲ ਆਪਾਂ ਕਹਿੰਦੇ ਖੇਤੀ ਨਾ ਕਰੋ ਹਨਾ, ਐ ਨਹੀਂ ਕਹਿੰਦੇ ਵੀ ਹੋਰ ਕੰਮ ਬਹੁਤ ਨੇ।
ਰੋਂਦੇ ਨੇ, ਰੋਂਦੇ ਉਧਰ ਬੰਦੇ। ਹਾਂ, ਉਧਰ ਬੰਦੇ ਰੋਂਦੇ ਨੇ।
ਹਾਂ,
ਹਾਂ, ਇੱਕ ਮੁੰਡਾ ਸਾਨੂੰ ਜਲੰਧਰ ਦਾ ਮਿਲਿਆ, ਉਹ ਪਾਰਕਾਂ 'ਚ ਸਾਨੂੰ ਮਿਲਦਾ ਰਹਿੰਦਾ।
ਹਾਂਜੀ।
ਉਹ ਕਹਿੰਦਾ ਮੈਂ ਇੱਕ ਸਾਲ ਉਰੇ ਰਹਿਣਾ, 3 ਸਾਲ ਆਪਦੇ ਜਲੰਧਰ ਰਹਿਣਾ। ਅਸੀਂ ਕਿਹਾ ਵੀ ਇਹ ਕੀ ਕਾਰਨ ਆ? ਹੈਂ, ਕਹਿੰਦਾ ਮੇਰੇ ਘਰਾਂ ਵਾਲੀ ਨਾਲ ਉਹਦੀ ਕੁੜੀ, ਕਹਿੰਦਾ ਇਹ ਉਹ ਆ ਗਈ, ਨਰਸ ਆ ਗਈ।
ਹਾਂ ਹਾਂ।
ਕਹਿੰਦਾ ਕਦੇ ਨਹੀਂ ਲੈ ਜਾਣਾ, ਕਦੇ ਛੱਡ ਜਾਣਾ, ਕਹਿੰਦਾ ਮੇਰਾ ਜੀ ਨਹੀਂ ਲੱਗਦਾ।
ਇਹ ਘਰ ਵਾਲੀ ਉਹ ਉੱਥੇ ਰਹਿੰਦੀ ਆ, ਮੰਨ ਲਾ ਆਪ ਉਰੇ ਰਹਿ ਜਾਂਦਾ ਕਿ
ਹਾਂ, ਨਾਲ ਹੀ ਲਿਆਉਂਦਾ, ਨਾਲੇ ਕਦੀ ਰਹਿੰਦੀ ਹੈ। ਸਿਆਣਾ ਬਿਆਣਾ। ਕਹਿੰਦਾ ਮੈਂ ਆਪਦੇ ਬੱਚੇ ਪੜ੍ਹਾਏ ਨੇ 12ਵੀਂ ਤੱਕ, ਮੈਂ ਆਪਦੇ ਬੱਚੇ ਪੰਜਾਬ ਪੜ੍ਹਾਏ ਨੇ, ਕੁੜੀ ਤੇ ਮੁੰਡਾ। ਹਾਂ, ਇੱਕ ਉੱਥੇ ਪੜ੍ਹਾਵੇ ਨਾ ਧੀ ਨੂੰ ਤਾਂ ਜਮੀ ਨਾ ਪੜ੍ਹਾਵੇ ਉੱਥੇ, ਬੁਰਾ ਹਾਲ ਆ ਜਮਾ।
ਇੱਕ ਬੰਦਾ ਯੂਕੇ ਫਿਰ ਉਹੀ ਫੇਰ ਦੇਖ ਲਾ
ਕੁੜੀਆਂ ਦਾ ਤਾਂ ਬਾਹਲਾ ਬੁਰਾ ਹਾਲ ਆ। ਉਹਨਾਂ ਨੂੰ ਕੀ ਅਕਲ ਆ ਗੋਰਿਆਂ ਨੂੰ, ਉਹਨਾਂ ਨੂੰ ਮੱਤੀ ਨਹੀਂ ਹੈਗੀ ਆਪਣੇ ਪੰਜਾਬੀਆਂ ਬਾਰੇ।
ਕੁੜੀਆਂ ਤਾਂ।
ਆਪਣੀਆਂ ਕੁੜੀਆਂ ਪੱਟੀਆਂ ਗਈਆਂ ਇੱਧਰ।
ਸਹੀ ਗੱਲ ਆ ਭੂਆ ਜੀ ਤੁਹਾਡੀ।
ਹਾਂ, ਅੰਮ੍ਰਿਤਪਾਲ ਪਛਤਾਉਂਦਾ ਗਾ, ਕਹਿੰਦਾ ਮੈਂ ਰੀਤ ਕਹਿੰਦਾ ਪੰਜਾਬ ਨਾਲ ਲਾਤੀ ਸਾਡਾ।
ਆ ਬਿੰਦ ਦੀ ਕੁੜੀ ਫਿਰ ਦੇਖ ਲਾ,
ਹਾਂ, ਸਾਡਾ ਕਹਿੰਦਾ ਕਸੂਤਾ ਰੌਲਾ ਪੈ ਗਿਆ, ਕਹਿੰਦਾ ਕਰਮ ਮੇਰੇ ਵੀ ਮਾੜੇ ਨੇ, ਇਹਦੇ ਵੀ ਮਾੜੇ ਨੇ। ਕਹਿੰਦਾ ਮੈਂ ਆਪਦਾ ਬੱਚਾ ਉਹ ਕਰ ਲਿਆ, ਮੈਂ 12ਵੀਂ ਤੱਕ ਕਹਿੰਦਾ ਉੱਥੇ ਪੜ੍ਹਾਉਂਦਾ, ਸੁਰਤ ਆਉਂਦੀ ਜਵਾਕ ਨੂੰ, ਕਹਿੰਦਾ ਇੱਥੇ ਜਿਉਣ ਦਾ ਪਤਾ ਲੱਗਦਾ।
ਫੇਰ ਦੇਖ ਲਾ, ਵਧੀਆ ਰਹਿੰਦਾ। ਉਹੀ ਗੱਲ ਆ। ਉਹ ਰੀਤ ਦਾ ਸੁਰਤ ਵੀ ਉੱਥੇ ਸੰਭਲੀ ਆ ਬਾਕੀ ਸਾਰੇ।
ਹੋਰ ਉਹ ਤਾਂ 1.5 ਸਾਲ ਦੀ ਸੀ ਜਦੋਂ ਬਾਗੀ ਤੇ।
ਫਿਰ ਉਹੀ ਤਾਂ ਗੱਲ ਆ ਨਾ, ਆਪਾਂ ਕੁੜੀਆਂ ਨੂੰ ਤੋੜ ਦਿੰਦੇ ਆ, ਇੱਧਰ ਖੁੱਲ੍ਹ ਛੱਡਦੇ ਆ, ਉਰੇ ਤਾਂ ਆਪਾਂ ਲੁਕੋ ਲੁਕੋ ਰੱਖਦੇ ਆ ਹਨਾ, ਮੰਨ ਲਾ ਆਪ ਛੱਡ ਕੇ ਆਉਣੇ ਆ, ਟਾਈਮ ਤਾਂ ਉਰੇ ਖਰਾਬ, ਉੱਥੇ ਉਰੇ ਇੰਨਾ ਟਾਈਮ ਖਰਾਬ ਕਹਿ ਦਿੰਦੇ ਆ ਵੀ ਉੱਥੇ ਟਾਈਮ ਖਰਾਬ ਨਹੀਂ।
ਬਹੁਤ ਔਖਾ ਬਾਈ। ਨਾ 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 ਨਾ। ਉੱਥੇ ਤਾਂ ਬਹੁਤ ਬੁਰਾ ਹਾਲ ਆ, ਬੁਰਾ ਹਾਲ।
ਬਾਕੀ ਤੁਸੀਂ ਦੱਸੋ ਕਮੈਂਟ ਕਰਕੇ ਨਾ ਵੀ ਸਾਡੀ ਕਿੰਨੀ ਗੱਲ ਗਲਤ ਆ, ਕਿੰਨੀ ਸਹੀ ਆ ਹਨਾ।
ਹਾਂ ਵੀ ਭਾਈ, ਹਾਂ ਸਹੀ ਹੈ ਗੱਲ।
ਬਾਕੀ ਅਸੀਂ ਕੋਈ ਲਾ ਕੇ ਗੱਲ ਨਹੀਂ ਕਹਿੰਦੇ ਹਨਾ।
ਹਾਂ,
ਆ ਭੂਆ ਨੂੰ ਮਹੀਨੇ ਹੋਇਆ ਜੀ ਨੂੰ ਇਹ ਉੱਥੋਂ ਵੀ ਕੀ।
ਅੱਖਾਂ ਦੇਖੀ ਹੋਈਆਂ ਗੱਲਾਂ ਨਹੀਂ ਵੀਰੇ, ਅੱਖਾਂ ਦੇਖੀਆਂ ਹੋਈਆਂ ਸਾਰੀਆਂ ਗੱਲਾਂ।
ਹਾਂ, ਵੀ ਆ ਦੇਖ ਕੇ ਸਭ ਕੁਝ ਹਨਾ।
ਹਾਂ ਹਾਂ,
ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਤੇ ਆਪਣੇ ਜੇ ਤੁਹਾਨੂੰ ਵਧੀਆ ਲੱਗਿਆ ਵਲੋਗ ਨੂੰ ਲਾਈਕ ਕਰੋ, ਸ਼ੇਅਰ ਕਰੋ ਨਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡੇ।
ਬਾਏ।